ਇਕੱਤੀ ਸੌ ਤੀਹ।
ਮਾਮਲੇ ਗੁਰਦੇਵ ਨਗਰ ਮੇਰੇ ਵਾਰਡ ਦੇ ਵਿੱਚ ਆ।
ਗੁਰਦੇਵ ਨਗਰ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕੀਤੀ। ਹਾਂ ਜੀ, ਅੱਜ
ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਮੇਰੀ ਪੰਜ ਨੰਬਰ ਐਸਐਚਓ ਸਰਦਾਰ ਬਲਵੰਤ ਸਿੰਘ ਨਾਲ ਅੱਜ ਵੀ ਤਿੰਨ ਵਾਰੀ ਗੱਲ ਹੋਈ ਆ।
ਜੀ ਜੀ
ਜਿੱਦਾਂ ਹੀ ਮੇਰੇ ਧਿਆਨ 'ਚ ਮਾਮਲਾ ਆਉਂਦਾ, ਚਾਹੇ ਉਹ ਰਾਤੀ ਬਾਰਾਂ ਵਜੇ ਆਵੇ, ਚਾਹੇ ਇੱਕ ਵਜੇ ਆਵੇ, ਚਾਹੇ ਦੋ ਵਜੇ ਆਵੇ, ਪੁਲਿਸ ਦੀ ਗਸ਼ਤ ਵਧਾ ਦਿੱਤੀ ਆ।
ਜੀ
ਮੈਂ ਬਲਵੰਤ ਸਿੰਘ ਜੀ ਨੂੰ ਅਸੀਂ ਸ਼ਾਬਾਸ਼ ਵੀ ਦਿੰਦੇ ਹਾਂ ਪੁਲਿਸ ਨੂੰ।
ਜੀ
ਉਹਨਾਂ ਨੇ ਜਿੱਦਾਂ ਹੀ ਇਹ ਚੋਰੀ ਦੀਆਂ ਵਾਰਦਾਤਾਂ ਕੱਲ੍ਹ ਗੁਰਦੇਵ ਨਗਰ, ਉਹਨਾਂ ਨੇ ਚੌਵੀ ਘੰਟੇ 'ਚੋਂ ਬੰਦਾ ਫੜ ਲਿਆ।
ਜੀ
ਸਵੇਰੇ ਅੱਜ ਉਹ ਬੰਦਾ ਫੜ ਲਿਆ ਗਿਆ। ਤੁਹਾਡੇ ਮਾਧਿਅਮ ਰਾਹੀਂ ਦੱਸ ਦਿੰਦਾ ਮੈਂ, ਮੇਰੇ ਕੋਲ ਫੋਟੋ ਹੈ ਉਹਦੀ, ਇਸ ਟਾਈਮ ਵੀ ਹੈਗੀ, ਜੇ ਕਹੋ ਤਾਂ ਮੈਂ ਦਿਖਾ ਦਿੰਦਾ।
ਜੀ ਜੀ।
ਮੇਰੇ ਕੋਲੇ ਉਸ ਬੰਦੇ ਦੀ ਫੋਟੋ ਹੈ ਜਿਹੜਾ ਚੋਰ ਸੀ, ਜਿਹਦੇ ਕਰਕੇ ਗੁਰਦੇਵ ਵਾਸ ਨਗਰ ਵਾਸੀਆਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਆ।
ਉਹਨਾਂ ਨੇ ਬਾਈਕਾਟ ਹੀ ਕਰ ਦਿੱਤਾ ਗਿਆ ਜੀ ਇਲੈਕਸ਼ਨ ਦਾ ਜੀ, ਕਹਿੰਦੇ ਉਹ ਸੁਰੱਖਿਅਤ ਨਹੀਂ ਹੈਗੇ ਅਸੀਂ।
ਬਾਈਕਾਟ ਚੋਰੀਆਂ ਕਰਕੇ ਕੀਤਾ ਨਾ। ਜਦੋਂ ਆਪਾਂ ਚੋਰ ਹੀ ਫੜ ਲਿਆ, ਜਦੋਂ ਅਸੀਂ ਚੋਰ ਹੀ ਫੜ ਲਿਆ ਪੁਲਿਸ ਨੇ, ਤੇ ਫਿਰ ਤੇ ਵੱਡਾ ਮਸਲਾ ਤੇ ਹੋ ਗਿਆ ਹੱਲ।
ਜੀ ਜੀ
ਅੱਗੋਂ ਉਹਨਾਂ ਦੀ ਸੁਰੱਖਿਆ ਦਾ ਜਿਹੜਾ ਮਸਲਾ, ਉਹ ਉਹਨਾਂ ਦੇ ਕੋਸ਼ਿਸ਼ ਕਰਾਂਗੇ ਇੱਕ ਪੁਆਇੰਟ ਪੁਲਿਸ ਨੂੰ ਕਹਿ ਕੇ ਇੱਕ ਛੋਟੀ ਚੌਂਕੀ ਬਣਾਈ ਜਾਵੇ ਗੁਰਦੇਵ ਨਗਰ 'ਚ।
ਜੀ ਹਾਂ, ਉਹਨਾਂ ਨੇ ਬੜਾ ਕਹਿੰਦੇ ਪਹਿਲਾਂ ਸੀਗੀ ਪਾਰਕ ਦੇ ਵਿੱਚ ਬਾਈ।
ਬਈ ਇੱਕ ਚੌ ਹਾਂ, ਗੁਰਦੇਵ ਨਗਰ ਦੇ ਵਿੱਚ ਇੱਕ ਛੋਟੀ ਚੌਂਕੀ ਬਣਾਈ ਜਾਵੇ ਜਿੱਥੇ ਚੌਵੀ ਆਵਰਸ ਇੱਕ ਜਾਂ ਦੋ ਮੁਲਾਜ਼ਮ ਹੋਣ ਤੇ ਪੀਸੀਆਰ ਦੀ ਗਸ਼ਤ ਵਧਾ ਦਿੱਤੀ ਜਾਵੇ।
ਜੀ,
ਅਸੀਂ ਕੱਲ੍ਹ ਹੀ ਮਾਣਯੋਗ ਸੀਪੀ ਸਾਹਿਬ ਨੂੰ ਮਿਲ ਕੇ ਇਹ ਕੰਮ ਉਹਨਾਂ ਦਾ ਕਰਾ ਕੇ ਹਟਾਂਗੇ।
Thank.
ਇਹ ਸਾਰਿਆਂ ਨੂੰ ਪਤਾ ਹੈ। ਉਹ ਵਾਰਡ ਦਾ ਰਹਿ ਗਿਆ, ਉਹਦੀ ਸਮਾਰਟਨੈਸ ਕਿੱਥੇ ਗਈ, ਉਹ ਕਿੱਥੇ ਹੈ? ਇਹਦੇ ਲਈ ਅਕਾਊਂਟੈਂਟ ਅਕਾਊਂਟੇਬਲ ਕੌਣ ਹੈ? ਉਹ ਜਿਹੜਾ ਸਮਾਰਟ ਵਾਰਡ ਡਿਕਲੇਅਰਡ ਹੈ ਜਿਹੜਾ, ਉਹਦੇ ਲਈ ਕੋਈ ਕੱਲਾ ਕਾਗਜ਼ੀ ਕਾਰਵਾਈ ਲਈ ਤਾਂ ਡਿਕਲੇਅਰ ਨਹੀਂ ਹੋਇਆ ਹੋਣਾ, ਉਹਦੇ ਲਈ ਕੋਈ ਫੰਡ ਜਨਰੇਟ ਹੋਇਆ ਹੋਣਾ to create this ward to be smart ward. ਉਹ ਫੰਡ ਕਿੱਥੇ ਲੱਗਿਆ, ਕੀ ਹੋਇਆ, ਕੀ ਨਹੀਂ ਹੋਇਆ? ਕਿਆ ਸਾਡੇ ਕਮਿਸ਼ਨਰ ਸਾਹਿਬ ਜਾਂ ਸਾਡੀ ਲੋਕਲ ਗਵਰਨਮੈਂਟ ਇਹਦੇ ਬਾਰੇ ਕੋਈ ਸਾਨੂੰ ਗੁਰਦੇਵ ਨਗਰ ਦੇ ਰੈਜ਼ੀਡੈਂਟਸ ਨੂੰ ਜਾਣਕਾਰੀ ਦੇਵੇਗੀ? ਅੱਜ ਤੱਕ ਸਮਾਰਟ ਵਾਰਡ ਦੇ ਵਿੱਚ ਸਮਝ ਤੋਂ ਪਰੇ ਹੈ, ਡਿਕਲੇਅਰਡ ਸਮਾਰਟ ਵਾਰਡ ਦੇ ਵਿੱਚ ਅੱਜ ਤੱਕ ਸਾਡੀ ਪੋਲਸ ਦੀ ਤਾਰਾਂ ਦਾ ਮਸਲਾ ਨਹੀਂ ਹੱਲ ਹੋਇਆ। ਕਿੱਥੇ ਬੈਠੇ ਐ? ਆ ਸਮਾਰਟ ਵਾਰਡ ਹੈ? ਅੱਜ ਤੱਕ ਸਾਡੇ illegal occupation of Greenland ਹੋ ਰਹੀ ਹੈ, ਜਿਹੜੀ ਕਿ ਸਾਡੀ ਲੰਗਸ ਨੇ, ਜਿਹੜਾ ਕਿ ਆਪਾਂ ਪਿੱਟ ਰਹੇ ਨੇ ਕਿ ਪੇੜ ਲਗਾਓ, ਪੇੜ ਲਗਾਓ, ਪੇੜ ਲਗਾਓ। ਐਤਕੀ ਮੀਡੀਆ ਵੀ ਮੇਰੇ ਨਾਲ ਇਹ ਮੰਨੇਗਾ ਕਿ ਕਿੰਨੀ ਕੁ ਸਰਦੀ ਪਈ ਹੈ ਔਰ ਸਾਡੇ ਮੌਸਮਾਂ ਦਾ ਕੀ ਹਾਲਾਤ ਬਣਦੇ ਜਾ ਰਹੇ ਹੈ। ਆਉਣ ਵਾਲੇ ਟਾਈਮ ਦੇ ਵਿੱਚ ਜੇ ਇਹੀ ਹਾਲਾਤ ਰਹੇ, ਸਾਨੂੰ ਕਣਕਾਂ ਨਹੀਂ ਮਿਲਣੀਆਂ ਖਾਣ ਨੂੰ, ਭੁੱਖੇ ਮਰਾਂਗੇ ਅਸੀਂ। ਟੈਂਪਰੇਚਰ ਰਾਈਜ਼ ਤੇ ਹੈ।
ਚਲੋ, ਇਹ ਤਾਂ ਗਲੋਬਲ ਵਾਰਮਿੰਗ ਦੀ ਗੱਲਾਂ ਤਾਂ ਹੋ ਹੀ ਗਈਆਂ, ਮੈਂ ਤਾਂ ਸਿਰਫ ਗੁਰਦੇਵ ਨਗਰ ਤੱਕ ਸੀਮਿਤ ਰਹਿਣਾ ਚਾਹ ਰਿਹਾ। ਮੇਰਾ ਇੱਕੋ ਹੀ ਕੁਐਸਚਨ ਹੈ, ਇਹ ਸਿਕਿਉਰਿਟੀ ਕੀ ਹੈ ਸਾਡੇ ਗੁਰਦੇਵ ਨਗਰ ਦੀ? ਸਾਰਿਆਂ ਨੂੰ ਪਤਾ ਹੈ, ਅੱਜ ਜਦੋਂ ਸਾਡੇ ਪੰਜਾਬ ਦੇ ਚੁਣਾਵ ਹੁੰਦੇ, ਇੱਕ ਸੌ ਸਤਾਰਾਂ ਦੀ ਇੱਕ ਸੌ ਸਤਾਰਾਂ ਸੀਟਾਂ ਦੇ ਪਚੱਤਰ ਪਰਸੈਂਟ ਪੋਲੀਟੀਕਲ ਫੰਡਿੰਗ ਲੁਧਿਆਣਾ ਵੈਸਟ ਵਿੱਚੋਂ ਜਾਂਦੀ ਹੈ। ਮੈਂ ਠੋਕ ਕੇ ਕਹਿਣਾ ਇਹ ਗੱਲ। ਔਰ ਉਹਦਾ ਸਾਨੂੰ ਕੀ ਰਿਜ਼ਲਟ ਹੈ ਕਿ ਅੱਜ ਸਾਨੂੰ ਇੰਜ ਇਹਨਾਂ ਨੇ ਤਪਦੀ ਰੇਤਾਂ ਤੇ ਸੁੱਟ ਦਿੱਤਾ ਵੀ ਜਿਹੜਾ ਮਰਜ਼ੀ ਆਵੇ ਸਾਡੀਆਂ ਤਾਰਾਂ ਕੱਟ ਜਾਵੇ, ਜਿਹੜਾ ਮਰਜ਼ੀ ਆਵੇ ਆ ਕੇ ਸਾਡੇ ਘਰਾਂ ਦੇ ਵਿੱਚ ਹਨੇਰੇ ਦਾ ਫਾਇਦਾ ਚੱਕ ਕੇ ਟੱਪ ਕੇ ਕੋਈ ਵੱਡੀਆਂ ਵਾਰਦਾਤਾਂ ਕਰ ਜਾਵੇ। ਪਿੱਛੇ ਜੇ ਢਾਂਡਾ ਸਾਹਿਬ ਨੂੰ ਵੀ ਪਤਾ ਹੈ, ਸਾਡੇ ਇੱਥੇ ਇੱਕ ਗੁਰਦੇਵ ਨਗਰ ਦੇ ਰੈਜ਼ੀਡੈਂਟ ਦੇ ਗਰਦਨ ਦੇ ਉੱਤੇ, ਸਿਰ ਦੇ ਉੱਤੇ ਪਿਸਟਲ ਵੀ ਰੱਖੀ ਗਈ ਸੀ। ਉਸ ਦੇ ਬਾਵਜੂਦ ਸਾਡੀ ਪੁਲਿਸ ਪ੍ਰਸ਼ਾਸਨ ਕਰ ਕੀ ਰਹੀ ਹੈ, ਕੀ ਕਰ ਰਹੀ ਹੈ? ਅੱਜ ਕਮਿਸ਼ਨਰ ਸਾਹਿਬ ਬਦਲਤੇ, is that the solution? Ground level ਤੇ ਕੀ ਹੋ ਰਿਹਾ ਹੈ? What is being done for us? ਸਾਡੇ ਗੁਰਦੇਵ ਨਗਰ ਲਈ ਖਾਸ ਕਰ, which is supposed to be the poshest area of Ludhiana, ਜਾਂ ਇਹ ਕਨਸਪੀਰੇਸੀ ਹੋ ਰਹੀ ਹੈ ਵੀ ਗੁਰਦੇਵ ਨਗਰ ਵਾਸੀਓ, ਇੱਥੋਂ ਜ਼ਮੀਨਾਂ ਵੇਚੋ, ਸਾਊਥ ਸਿਟੀ ਦੇ ਵਿੱਚ ਚਲੇ ਜਾਓ, ਕਿਉਂਕਿ ਉਹ ਜਿੰਨੀ ਵੀ ਕਾਲੋਨੀਜ਼ ਹੈ ਉਹ ਸਾਰੀ ਗੇਟਡ ਹੈ ਔਰ ਵੈਲ ਪ੍ਰੋਟੈਕਟਡ ਹੈ। ਸਿਸਟਮ ਹੀ ਨਹੀਂ ਸਮਝ ਆ ਰਿਹਾ। ਅੱਗੇ ਇੱਥੇ ਚੰਗੀ ਭਲੀ ਇੱਥੇ ਕਿਸੇ ਵੇਲੇ ਚੌਂਕੀ ਹੁੰਦੀ ਸੀਗੀ, ਉਹ ਵੀ ਚੱਕਤੀ। ਪੈਟਰੋਲਿੰਗ, ਪਤਾ ਨਹੀਂ ਉਹ ਪੈਟਰੋਲਿੰਗ ਦੇ ਨਾਮ ਤੇ ਪੁਲਿਸ ਦੇ ਬਿੱਲ ਜਿਹੜੇ ਪੈਟਰੋਲ ਦੇ ਹੈ, ਉਹ ਕਿਹਦੀ ਜੇਬ 'ਚ ਜਾ ਰਹੇ ਹੈ। ਇਹ ਵਿਸ਼ਾ ਮੇਰਾ ਇਨਕੁਆਰੀ ਦਾ, ਇਹ ਕੌਣ ਕਰੂਗਾ? ਮੈਨੂੰ ਅੱਜ ਅਥਾਰਟੀ ਦੇ ਦੇਣ, ਮੈਂ ਕਹਿੰਦਾ ਮਾਨਨੀय ਮੁੱਖ ਮੰਤਰੀ ਸਾਹਿਬ ਲੈ ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਉਹ ਤਾਂ ਕਰ ਨਹੀਂ ਸਕੇ, ਮੈਂ ਤਾਂ ਚੌਵੀ ਘੰਟਿਆਂ 'ਚ ਕਰਕੇ ਦਿਖਾਉਣ ਵਾਲਾ, ਮੈਂ ਸਕਸ਼ਮ ਹੈ, ਆਪਣੇ ਆਪ ਨੂੰ ਸਮਝਦਾ, ਮੈਂ ਕਰਕੇ ਦਿਖਾ ਸਕਦਾ। ਇਹ ਐਦਾਂ ਨਹੀਂ ਚੱਲਣਾ। ਬਹੁਤ ਘੁਟਾਲੇ ਹੋ ਰਹੇ ਹੈ, ਬਹੁਤ ਘੁਟਾਲੇ ਹੋ ਚੁੱਕੇ ਹੈ। ਸਰਕਾਰਾਂ ਆਂਦੀਆਂ, ਹਮ ਇਹ ਕਰੇਂਗੇ, ਹਮ ਉਹ ਕਰੇਂਗੇ, ਨਸ਼ਾ ਮੁਕਤ ਪੰਜਾਬ, ਫਲਾਨਾ ਮੁਕਤ ਪੰਜਾਬ। ਉਹ ਭਾਈ, ਤੁਸੀਂ ਪਹਿਲਾਂ ਚੋਰੀ ਮੁਕਤ ਗੁਰਦੇਵ ਨਗਰ ਤਾਂ ਕਰ ਦਿਓ, ਸਾਨੂੰ ਸਿਕਿਉਰਿਟੀ ਦਾ ਮਿਲੇ। ਰੈਵਨਿਊ ਸਟੇਟ ਦਾ ਅੱਜ more than seventy percent is going from Ludhiana, and ਲੁਧਿਆਣੇ ਦੇ ਵਿੱਚੋਂ ਜਿੰਨੀ ਵੀ ਮਹਾਜਨੀ ਬੰਦਾ, ਇੰਡਸਟਰੀਅਲਿਸਟ ਹੈ, they are all in Ludhiana West. What are we getting in return? ਕਿਉਂ ਬੰਦਾ ਆਪਣਾ ਰੈਵਨਿਊ ਸਰਕਾਰ ਨੂੰ ਦਿੰਦਾ ਹੈ, ਟੈਕਸ ਕਿਉਂ ਦਿੰਦਾ ਹੈ? ਕਿ ਸਾਡੇ ਸ਼ਹਿਰ ਦੀ, ਸਾਡੇ ਏਰੀਆ ਦੀ, ਸਾਡੇ ਸਟੇਟ ਦੀ, ਸਾਡੇ ਇੰਡੀਆ ਦੀ ਡਿਵੈਲਪਮੈਂਟ ਹੋਵੇ। ਫਿਲਹਾਲ ਤਾਂ ਸਾਡਾ question is only related to Gurdev Nagar. ਇੰਨਾ ਜਿਹਾ ਗੁਰਦੇਵ ਨਗਰ ਹੈ।
ਇੱਥੇ ਚਾਰ ਸੌ ਪਝੱਤਰ ਏਕੜ ਦੇ ਵਿੱਚ ਹੈ।
ਚਾਰ ਚਾਰ ਹਜ਼ਾਰ ਵੋਟ ਹੈ ਜੀ ਆੜੀ ਕਾਰਪੋਰੇਸ਼ਨ ਦੀ,
ਚਾਰ ਕੁ ਚਾਰ ਕੁ ਹਜ਼ਾਰ ਹੈ।
ਚਾਰ ਹਜ਼ਾਰ ਚਾਰ ਸੌ ਪਝੱਤਰ ਏਕੜ ਦੀ ਇਹ ਇੰਪਰੂਵਮੈਂਟ ਟਰਸਟ ਦੀ ਪਾਸਟ ਕਾਲੋਨੀ ਹੈ, ਪਾਸਟ ਚਾਰ ਸੌ ਪਝੱਤਰ ਏਕੜ, ਜਿੰਨੀ ਕੁ ਮੈਨੂੰ ਨੌਲੇਜ ਹੈ।
ਚਾਰ ਹਜ਼ਾਰ ਵੋਟ ਤਾਂ ਕਾਰਪੋਰੇਸ਼ਨ ਦੀ ਹੈ।
ਹਾਂ, ਪੰਜ ਦਸ ਏਕੜ ਉੱਪਰ ਨੀਚੇ ਹੋ ਸਕਦੀ ਹੈ, ਲੇਕਿਨ ਮਿਨੀਮਮ ਚਾਰ ਸੌ ਪਝੱਤਰ ਹੈ। ਤੇ ਇੱਕ ਚਾਰ ਸੌ ਪਝੱਤਰ ਏਕੜ ਦੇ ਰੈਜ਼ੀਡੈਂਟਸ ਨੂੰ ਤੁਸੀਂ ਇਨਸਿਕਿਉਰ ਮਾਹੌਲ ਦੇ ਰਹੇ ਹੋ, ਤੇ ਤੁਸੀਂ ਕੀ ਐਂਟੀਸਿਪੇਟ ਕਰ ਰਹੇ ਹੋ? ਕਿਆ ਕੱਲ ਨੂੰ ਅਸੀਂ ਮੁੱਖ ਮੰਤਰੀ ਸਾਹਿਬ ਆਣਗੇ ਤੇ ਅਸੀਂ ਉਹਨਾਂ ਨੂੰ ਸੈਲੂਟ ਮਾਰਾਂਗੇ? That is that is not done.
ਸ਼ਹਿਰ ਦੇ ਵਿੱਚ ਵੀਆਈਪੀਜ਼ ਡਿਊਟੀਆਂ ਦੇ ਨਾਮ ਤੇ ਚੱਪੇ ਚੱਪੇ ਦੇ ਉੱਤੇ ਪੁਲਿਸ ਤੈਨਾਤ ਹੁੰਦੀ ਹੈ, ਖਾਸ ਕਰਕੇ ਵੈਸਟ ਹਲਕੇ ਦੇ ਵਿੱਚ।
ਮੈਂ ਤਾਂ ਜੀ ਕੈਪਟਨ ਅਮਰਿੰਦਰ ਸਿੰਘ ਨੂੰ ਜਦੋਂ ਸੀਐਮ ਸੀਗੇ, ਉਹਨਾਂ ਨੂੰ ਮੇਲ ਪਾ ਚੁੱਕਾ ਹੈ। ਮੈਂ ਮੀਡੀਆ ਨੂੰ ਉਹਦੀ ਕਾਪੀ ਵੀ ਦੇ ਦੂੰਗਾ। ਮੈਨੂੰ ਐਜ਼ ਸੀਐਮ ਉਹਨਾਂ ਨੇ ਚਿੱਠੀ ਪਾਈ ਹੈ, ਮੈਂ ਤਾਂ ਲਿਖ ਦਿੱਤਾ ਸੀਗਾ, ਜਿਹੜੀ ਡੇਢ ਤੋਂ ਉਸ ਵੇਲੇ ਡੇਢ ਤੋਂ ਪੌਣੇ ਦੋ ਲੱਖ ਦੀ ਫੋਰਸ ਹੈ ਸੀਗੀ, ਅੱਜ ਮੈਨੂੰ ਪਤਾ ਨਹੀਂ ਕੀ ਹੈ ਸਟੇਟਸ ਵੀ। ਇਹ ਤਾਂ ਮੈਨੂੰ ਲੱਗਦਾ ਹੈ ਵੀ ਸਿਰਫ ਜਿੰਨੇ ਵੀ ਆਇਡੈਂਟੀਫਾਈਡ ਕੁਝ ਚੁਣਵੇਂ ਵੀਆਈਪੀਜ਼ ਹੈ, ਵੀਵੀਆਈਪੀਜ਼ ਹੈ, ਵੀਵੀਵੀਆਈਪੀਜ਼ ਹੈ, ਇਹ ਫੋਰਸ ਉਹਨਾਂ ਲਈ ਰੱਖੀ ਗਈ, ਸਾਡੇ ਲੋਕਾਂ ਲਈ ਥੋੜਾ ਹੀ ਹੈ ਇਹ।
ਸਰ, ਤੁਸੀਂ ਸੈਟੀਸਫਾਈ ਨਹੀਂ ਹੋ, ਵੈਸਟ ਦਾ ਇਲੈਕਸ਼ਨ ਆ ਰਿਹਾ, ਮੇਰੀ ਗੱਲ ਸੁਣੋ, ਤੁਸੀਂ ਵਿਰੋਧ ਕਰੋਗੇ ਕਿਉਂਕਿ ਅਸੀਂ ਵੋਟ ਨਹੀਂ ਪਾਣੀ, ਕਿਉਂਕਿ ਅਸੀਂ ਕਿਸੇ ਸਰਕਾਰ ਤੋਂ ਸੈਟੀਸਫਾਈ ਨਹੀਂ, ਅਸੀਂ ਸੁਰੱਖਿਅਤ ਨਹੀਂ ਹੈ।
ਉਹ ਅਸੀਂ ਵੋਟ ਪਾਣ ਜਾਵਾਂਗੇ ਕਿਵੇਂ? ਸਾਨੂੰ ਇਹੀ ਨਹੀਂ ਪਤਾ ਚੱਲਣਾ ਵੀ ਮੁੜ ਕੇ ਪਿੱਛੇ ਸਾਡੇ ਤਾਰਾਂ ਕੱਟ ਕੇ ਸਾਡੇ ਘਰ ਦੀ ਕੋਈ ਡਕੈਤੀ ਨਾ ਮਾਰ ਜਵੇ। ਵੋਟ ਪਾਉਣ ਦਾ ਤਾਂ ਸਵਾਲ ਹੀ ਨਹੀਂ ਉੱਠਦਾ, ਤੁਸੀਂ ਵੋਟ ਦੀ ਗੱਲ ਕਰ ਰਹੇ ਹੋ।
ਐਤਕੀ।
ਅੱਜ ਦੀ ਡੇਟ ਦੇ ਵਿੱਚ ਅਸੀਂ ਜਦੋਂ ਫੈਕਟਰੀਆਂ ਤੇ ਜਾਂ ਆਪਣੇ ਦਫ਼ਤਰਾਂ ਤੇ ਘਰ ਬਾਹਰ ਨਿਕਲਦੇ ਹਾਂ, ਸਾਨੂੰ ਇਹ ਨਹੀਂ ਪਤਾ ਵੀ ਸਾਡੀ ਫੈਮਿਲੀਜ਼ ਜਿਹੜੀ ਪਿੱਛੇ ਹੈ ਉਹ ਸੁਰੱਖਿਅਤ ਹੈ। ਇੰਨੀ ਇਨਸਿਕਿਉਰ ਇਨਸਿਕਿਉਰ ਫੀਲਿੰਗ ਆਈ ਹੋਈ ਸਾਡੀ ਸਾਰਿਆਂ ਦੇ ਵਿੱਚ। ਇੱਕ ਸਾਲ ਦਾ ਤੁਸੀਂ crime graph only of Gurdev Nagar ਕੱਢ ਲਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਵੋਟ ਦਾ ਬਹੁਤ ਦੂਰ ਦੀ ਗੱਲ ਹੈ।
ਹੁਣ ਮੈਂ ਤੁਹਾਨੂੰ ਇੱਕ ਸਿੰਪਲ, ਬੜੀ ਕੌਨਫੀਡੈਂਸ ਨਾਲ ਔਰ ਬੜੀ ਜ਼ਿੰਮੇਵਾਰੀ ਨਾਲ ਗੱਲ ਕਰਕੇ ਦੇ ਰਿਹਾ ਜਿਹੜੀ ਮੇਰੇ ਨਾਲ ਬੀਤੀ ਹੈ। ਮੇਰੇ ਘਰ ਅੱਗ ਲੱਗੀ ਸੀ, ਕੋਈ ਜਨਰੇਟਰ ਨਾਲ ਪ੍ਰੋਬਲਮ ਆ ਗਈ ਸੀ। ਹੁਣ ਨੈਚੁਰਲੀ ਇੰਸ਼ੋਰੈਂਸ ਹੋਈ ਹੁੰਦੀ ਹੈ ਤੇ ਇੰਸ਼ੋਰੈਂਸ ਵਾਲੇ ਕਹਿੰਦੇ ਆ ਜੀ ਤੁਸੀਂ ਉਹਨਾਂ ਤੋਂ, ਫਾਇਰ ਵਾਲਿਆਂ ਤੋਂ ਸਰਟੀਫਿਕੇਟ ਲੈ ਕੇ ਆਓ।
ਕਿੰਨਾ ਨੁਕਸਾਨ?
ਫਾਇਰ ਬ੍ਰਿਗੇਡ ਦਾ ਆਫਿਸ ਹੈ ਜੀ ਉਹ ਲక్ష్ਮੀ ਸਿਨੇਮੇ ਦੇ ਕੋਲ। ਮੈਂ ਉੱਥੇ ਗਿਆ ਤੇ ਉੱਥੇ ਨਾ ਜਿਹੜਾ ਆਫੀਸਰ ਬੈਠਾ ਨਾ, ਮੈਨੂੰ ਐਦਾਂ ਟਰੀਟ ਕਰ ਰਿਹਾ ਸੀਗਾ ਕਿ ਜਿੱਦਾਂ ਮੈਂ ਆਪਣੇ ਘਰ ਨੂੰ ਅੱਗ ਲਾ ਕੇ ਆਪ ਇੱਥੇ ਆ ਗਿਆ। ਅਖੀਰ ਮੈਂ ਉਹਨੂੰ ਕਿਹਾ, ਬੋਲਿਆ, ਮੈਂ ਕਿਹਾ ਮੈਂ ਨਾ ਕਰੋੜਾਂ ਰੁਪਏ ਦਾ ਕੰਮ ਕਰਦਾ ਤੇ ਮੇਰੀ ਦਸ ਪੰਦਰਾਂ ਲੱਖ ਦੀ ਮੈਨੂੰ ਇੰਸ਼ੋਰੈਂਸ ਕੋਈ ਹੈਗੀ ਆ ਤੇ ਮੈਨੂੰ ਮਿਲਣੀ ਹੈ ਨਹੀਂ ਮਿਲਣੀ, ਜਾਂ ਉਹਦੇ ਲੱਖ ਮਿਲਣਾ, ਮਿਲਿਆ ਕੱਖ ਵੀ ਨਹੀਂ। ਤੇ ਉਸ ਤੋਂ ਬਾਅਦ ਠੀਕ ਹੈ ਜੀ, ਉਹ ਬੰਦੇ ਨੂੰ ਮਿਲ ਲਓ। ਉਹ ਬੰਦੇ ਨੇ ਅਖੀਰ ਕੀਤਾ ਮੈਨੂੰ ਚਾਰ ਚੱਕਰ ਲਵਾ ਤੇ ਅਖੀਰ ਤਿੰਨ ਹਜ਼ਾਰ ਰੁਪਈਆ ਲਿਓ ਜੀ ਤੇ ਰਿਪੋਰਟ ਲੈ ਜਾਓ।
ਹਾਂ, ਤਾਂ ਤੁਸੀਂ ਪਹਿਲੇ ਦਿਨ ਹੀ ਦੇ ਦਿੰਦੇ ਤਿੰਨ ਹਜ਼ਾਰ, ਤੁਹਾਨੂੰ ਚਾਰ ਚੱਕਰ ਕੱਢਣ ਦੀ ਲੋੜ ਹੀ ਨਹੀਂ ਸੀ।
ਨਹੀਂ ਨਹੀਂ ਨਹੀਂ, ਮੰਗ ਲੈਂਦਾ ਉਹ ਮੈਨੂੰ। ਅਸਲ 'ਚ ਨਾ ਸਾਨੂੰ ਇਹ ਚੀਜ਼ਾਂ ਦੀ ਨੌਲੇਜ ਨਹੀਂ ਕਿ ਇਹ ਕੀ ਕਰ ਰਹੇ ਆ। ਤਿੰਨ ਹਜ਼ਾਰ ਰੁਪਈਆ ਲਿੱਤਾ ਉਹ ਬੰਦੇ ਨੇ। ਮੈਂ ਉਹਦੇ ਮੂੰਹ ਤੇ ਗੱਲ, ਉਹਦੇ ਗੱਲ ਤਿੰਨ ਵਾਰੀ ਮੈਂ ਕਹਿ ਚੁੱਕਿਆ ਅਫਸਰਾਂ ਨੂੰ, ਕਿਸੇ ਤੇ ਅਸਰ ਕੋਈ ਨਹੀਂ। ਇਹ ਇਹ ਕਰਪਸ਼ਨ ਫ੍ਰੀ ਹੈ।
ਜੇ ਕਿਸੇ ਨੇ ਉਸ ਤੋਂ ਬਾਅਦ ਮੈਂ ਉਹਨੂੰ ਕਿਹਾ ਤੁਸੀਂ ਇਹ ਲਿਖ ਦਿਓ, ਕਾਜ਼ ਆਫ ਫਾਇਰ ਤਾਂ ਲਿਖ ਦਿਓ ਕਿ ਇਹ ਆ ਬਾਹਰੋਂ ਸ਼ਾਰਟ ਸਰਕਟ ਹੋਇਆ ਵਾ।
ਹੂੰ
ਇਹ ਤਾਂ ਕਿ ਲਿਖਣ ਕਹਿੰਦੇ ਅਸੀਂ ਕਿੱਦਾਂ ਕਹਿ ਦਈਏ ਬਾਹਰੋਂ ਸ਼ਾਰਟ ਸਰਕਟ ਹੋਇਆ ਵਾ ਜੀ।
ਸਰ, ਸਪਸ਼ਟ ਰੂਪ ਨਾਲ ਇਹ ਮੱਲੇ ਤੁਸੀਂ ਬਾਈਕਾਟ ਕਰੋਗੇ ਐਤਕੀ ਇਲੈਕਸ਼ਨ ਦਾ?
ਬਾਈਕਾਟ ਬਾਈਕਾਟ ਹੀ ਹੈ।
ਉਹ ਅਸੀਂ ਜਾਣ ਜੋਗੇ ਹੀ ਨਹੀਂ।
ਪਤਾ ਕੀ ਹੈ, ਇਹ ਉਹ ਭਾਈ ਸਾਹਿਬ ਪਹਿਲਾਂ ਆਪਣੀਆਂ ਜਾਨਾਂ ਪਈਆਂ ਹੋਈਆਂ, ਦਫਾ ਹੋਵੇ, ਅੱਗ ਲੱਗੇ ਦਾ ਇਲੈਕਸ਼ਨਾਂ ਨੂੰ।
ਠੀਕ, thank
ਠੀਕ ਹੈ, ਬਸ ਠੀਕ ਹੈ।
ਸਾਫ ਕਹਿੰਦੇ ਪਏ ਆ ਜੀ।
thank you.
ਬਹੁਤ ਧੰਨਵਾਦ। ਤੁਸੀਂ ਕ੍ਰਾਈਮ ਤਾਂ ਬੜੇ ਦੇਖੇ ਹੋਣਗੇ, ਤੁਸੀਂ ਵੀ ਪਹਿਲੀ ਵਾਰ ਤੁਹਾਡਾ ਇਹ ਹੋਏਗਾ ਕਿ ਤੁਸੀਂ ਇਹ ਤਾਰਾਂ ਕੱਟਣ ਵਾਲਾ ਕ੍ਰਾਈਮ ਵੀ ਹੁਣ ਲੇਟੈਸਟ ਜਿਹੜਾ ਨਵਾਂ ਐਡ ਹੋਇਆ ਇਹ ਸਰਕਾਰ ਵਿੱਚ। ਚਲੋ ਆਪਾਂ ਇਹ ਕਹਿੰਦੇ ਹਾਂ, ਅਸੀਂ ਸਾਰੇ ਮਹੱਲੇਦਾਰ ਬੈਠੇ ਇੱਥੇ ਗੁਰਦੇਵ ਨਗਰ ਦੇ, ਅਸੀਂ ਇਹ ਨਹੀਂ ਕਹਿੰਦੇ ਕੋਈ ਪੋਲੀਟੀਕਲ ਮੰਚ ਨਹੀਂ ਹੈਗਾ, ਪਰ ਆਪਾਂ ਆਪਣੀ ਸੁਰੱਖਿਆ ਤਾਂ ਇੱਥੇ ਮੰਗ ਸਕਦੇ ਆ ਨਾ। ਇੰਨਾ ਤਾਂ ਆਪਾਂ ਟੈਕਸ ਪੇਅਰ ਹੈਗੇ ਹਾਂ, ਜਿੱਦਾਂ ਸਾਹਮਣੇ ਦੱਸਿਆ। ਤੁਸੀਂ ਇਹ ਦੇਖ ਰਹੇ ਹੋਵੋਗੇ ਇੱਥੇ ਜਿਹੜੇ ਗੁਰਦੇਵ ਨਗਰ 'ਚ ਹੈ, ਸਾਰੀ ਪਾਰਟੀਆਂ ਦੇ ਲੋਕ ਰਹਿੰਦੇ ਹੈਗੇ ਆ ਔਰ ਸਾਰੀ ਪਾਰਟੀਆਂ ਦੇ ਬੰਦੇ ਵੀ ਬੈਠੇ ਆ, ਰੈਜ਼ੀਡੈਂਟਸ ਵੀ ਆਪਾਂ ਇੱਥੇ ਲੋਕ ਬੈਠੇ ਹੈਗੇ ਆ। ਕਮਿਸ਼ਨਰ ਸਾਹਿਬ ਦੀ ਵੀ ਨਵੀਂ ਨਵੀਂ ਬਦਲੀ ਹੋਈ ਹੈਗੀ ਹੈ ਔਰ ਕਮਿਸ਼ਨਰ ਆਫਿਸ ਵੀ ਤੁਹਾਨੂੰ ਪਤਾ ਇੱਥੇ ਬਿਲਕੁਲ ਨੇੜੇ ਹੀ ਹੈਗਾ। ਇਹ ਜੇ ਪਹਿਲੇ ਦਿਨ ਹੀ ਇਹ ਕ੍ਰਾਈਮ ਕੰਟਰੋਲ ਹੋ ਜਾਂਦਾ ਤੇ ਜਿਹੜੀ ਅ- ਹੁਣ ਜਿਹੜੀ ਦਸ ਘਰਾਂ ਦੀਆਂ ਤਾਰਾਂ ਕੱਟੀਆਂ ਗਈਆਂ ਹੈਗੀਆਂ, ਇੱਥੋਂ ਆਪਾਂ ਬਚਾਅ ਹੋ ਸਕਦਾ ਸੀਗਾ। ਹੁਣ ਵੀ ਮਤਲਬ ਇਹ ਹਫਤੇ 'ਚ ਲਗਾਤਾਰ ਹੀ ਜਿਹੜੇ ਕ੍ਰਾਈਮ, ਇਹ ਸਿਰਫ ਤਾਰਾਂ ਨਹੀਂ ਦੱਸ ਰਹੇ ਆ, ਉਹ ਇਕੱਲੇ ਇੱਥੇ ਨਹੀਂ ਹੋਇਆ, ਅਗਰ ਨਗਰ 'ਚ ਵੀ ਹੋ ਰਿਹਾ, ਸ਼ਹਿਰ ਦੇ ਹਰ ਇਲਾਕੇ ਵਿੱਚ ਹੋ ਰਿਹਾ। ਪਰ ਮੈਂ ਧੰਨਵਾਦੀ ਹਾਂ ਮਨੋਜ ਢਾਂਡਾ ਜੀ ਦਾ, ਜਿਹੜਾ ਇੰਨਾ ਇਨੀਸ਼ੀਏਟਿਵ ਲੈਂਦੇ ਆ ਔਰ ਇਹਨਾਂ ਨੂੰ ਦੂਜੀ ਪਾਰਟੀਆਂ ਦੀ ਦਬਾਅ ਵੀ ਪੈਂਦਾ, ਢਾਂਡਾ ਸਾਹਿਬ ਐ ਨਾ ਕਰੋ, ਇਲੈਕਸ਼ਨ ਆ ਰਹੇ ਹੈਗੇ ਆ। ਪਰ ਪਰ ਢਾਂਡਾ ਸਾਹਿਬ ਕਹਿੰਦੇ ਜੀ ਮੈਂ ਤਾਂ ਆਪਣੇ ਰੈਜ਼ੀਡੈਂਟਸ ਵਾਸਤੇ ਖੜਾ, ਚਾਹੇ ਬੰਦੇ ਅੱਜ ਦਸ ਇਕੱਠੇ ਹੋਏ ਚਾਹੇ ਬਾਰਾਂ ਇਕੱਠੇ ਹੋਏ, ਤੇ ਇਹਨਾਂ ਨੇ ਸੱਦਾ ਲਾਇਆ ਨਹੀਂ, ਪੂਰਾ ਪੂਰਾ ਗੁਰਦੇਵ ਨਗਰ ਰਾਤ ਨੂੰ ਇਕੱਠਾ ਸੀਗਾ। ਇਹ ਤੁਸੀਂ ਕੋਈ ਵੱਡਾ ਸਾਡਾ ਪ੍ਰਦਰਸ਼ਨ ਦੇਖਣਾ ਚਾਹੁੰਦੇ ਹੋ ਤੇ ਉਹ ਵੀ ਅਸੀਂ ਦਿਖਾਉਣ ਨੂੰ ਤਿਆਰ ਹੈਗੇ ਆ, ਪਰ ਅਸੀਂ ਤਾਂ ਇਹ ਕਹਿੰਦੇ ਹਾਂ ਕਿ ਆਪਾਂ ਪੋਲੀਟੀਕਲੀ ਨਹੀਂ ਕੁਝ ਕਰਨਾ ਚਾਹੁੰਦੇ, ਅਸੀਂ ਤਾਂ ਆਪਣੀ ਆਪਣੀ ਸੇਫਟੀ ਦਾ ਸਰਕਾਰ ਤੋਂ ਮੰਗਣਾ ਚਾਹੁੰਦੇ ਹੈਗੇ ਆ। ਸੇਫਟੀ ਸਾਨੂੰ ਦਿੱਤੀ ਜਾਵੇ ਔਰ ਜਿਹੜੀ ਸਾਡੀ ਕੰਪਲੇਂਟ ਹੈ, ਜੇ ਅਸੀਂ ਐਸਐਚਓ ਨੂੰ ਉੱਥੇ ਕੰਪਲੇਂਟ ਆਪਾਂ ਡਾਇਲ ਕਰਦੇ ਆ, ਆ ਜਾਂਦੇ ਆ, ਘੱਟ ਤੋਂ ਘੱਟ ਉਹਨੂੰ ਇੱਕ ਦੋ ਦਿਨਾਂ ਵਿੱਚ ਉਹਦਾ ਹੱਲ ਵੀ ਕੀਤਾ ਜਾਵੇ। ਇਕੱਲੀ ਕੰਪਲੇਂਟ ਲਿਖ ਕੇ ਜਾਣ ਨਾਲ ਕੋਈ ਫਾਇਦਾ ਨਹੀਂ ਹੈਗਾ।